ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ, ਸਾਹਮਣੇ ਬੱਚੇ ਨੇ ਇਹ ਜਿਹੜੇ, ਇਹ ਸਮਰਾਟ ਥੇਹਮੁਕੇਰੀਆਂ ਵਾਲਾ ਬੁੱਲ ਹੈ ਜਿਹੜੇ ਉਹਦੇ ਪੋਤਾ ਪੋਤੀ ਨੇ। ਇਹਨਾਂ ਦਾ ਫਾਦਰ ਹੈਗਾ ਜੀ ਬੱਬਰ ਬੁੱਲ ਲੇਲ ਖੁਰਦ ਵਾਲਾ, ਤੇ ਬੱਬਰ ਬੁੱਲ ਆਪ ਹੈਗਾ ਸਮਰਾਟ ਥੇਹਮੁਕੇਰੀਆਂ ਦਾ। ਮਾਂ ਦਾ ਦੁੱਧ ਹੈਗਾ ਇੱਕੀ ਲੀਟਰ ਚਾਰ ਸੌ ਗ੍ਰਾਮ ਧਨੌਲੇ ਮੇਲੇ ਤੇ ਦੂਜੇ ਸੂਏ ਦਾ ਜੀ। ਤੇ ਇਹ ਬੱਚੇ ਆ ਗਏ ਆਪਣੇ, ਆਹ ਤਾਂ ਹੈਗਾ ਇੱਕ ਨੰਬਰ ਤੇ ਕੋਹੇਨੂਰ ਵਾਲੀ ਝੋਟੀ ਦਾ ਜੀ ਆਪਣੀ ਦਾ ਜਿਹੜੀ ਸਾਹਮਣੇ ਖੜੀ ਹੈ, ਇਹ ਉਹਦਾ ਬੱਚਾ ਆ ਗਿਆ ਜੀ ਕੱਟਾ। ਤੇ ਆਹ ਦੋ ਨੰਬਰ ਤੇ ਖੜੀ ਹੈ ਜੀ ਕੱਟੀ, ਇਹ ਆ ਗਈ ਆਪਣੀ ਅਭਿਮਨਿਊ ਵਾਲੀ ਦੀ ਝੋਟੀ ਦੀ, A B C semen bank Abhimanyu ਵਾਲੀ ਝੋਟੀ ਦੀ ਕੱਟੀ ਹੈ ਜੀ ਇਹ। ਤੇ ਦੇਖ ਸਕਦੇ ਹੋ ਤੁਸੀਂ ਬੱਚਿਆਂ 'ਚ ਬਿਊਟੀ ਬਹੁਤ ਸੋਹਣੀ ਹੈ ਤੇ ਮਿਲਕ ਲਾਈਨ ਵੀ ਚੰਗੀ ਹੋ ਗਈ ਤੇ ਬੱਚੇ ਚੰਗੇ ਤਿਆਰ ਹੋਣੇ ਨੇ ਜੀ। ਬਿਲਕੁਲ ਜੈਡ ਬਲੈਕ ਮੇਲ ਕਾਫ ਹੈ ਇਹ। ਕੋਹੇ ਜਿਹੜੀ ਸਾਹਮਣੇ ਤੁਸੀਂ ਕੋਹੇਨੂਰ ਵਾਲੀ ਝੋਟੀ ਦੇਖ ਰਹੇ ਹੋ, ਇਹਦਾ ਬੱਚਾ ਇਹ। ਤੇ ਜਿਹੜੀ ਆਹ ਕੱਟੀ ਹੈ ਸਾਹਮਣੇ, ਇਹ ਆਪਣੀ ਆ ਗਈ A B C semen bank ਦੇ ਅਭਿਮਨਿਊ ਬੁੱਲ ਦੀ ਝੋਟੀ ਦੀ ਕੱਟੀ ਹੈ ਜੀ ਇਹ। ਫਾਦਰ ਹੈਗਾ ਇਹਦਾ ਬੱਬਰ ਬੁੱਲ ਲੇਲ ਖੁਰਦ ਵਾਲਾ। ਬੱਬਰ ਬੁੱਲ ਦੀ ਮਾਂ ਦਾ ਰਿਕਾਰਡ ਹੈਗਾ ਦੁੱਧ ਦਾ ਇੱਕੀ ਲੀਟਰ ਚਾਰ ਸੌ ਗ੍ਰਾਮ ਤੇ ਫਾਦਰ ਹੈਗਾ ਸਮਰਾਟ ਥੇਹਮੁਕੇਰੀਆਂ ਵਾਲਾ। ਤੁਸੀਂ ਹਾਈਟ ਵੀ ਚੰਗੀ ਹੈ ਜੀ ਇਹਦੀ ਕੱਟੀ ਦੀ, ਏਜ ਹਜੇ ਦੋ ਕੁ ਦਿਨਾਂ ਦੀ ਏਜ ਹੈ ਇਹਦੀ। ਤੇ ਆਹ ਹੋ ਗਿਆ ਆਪਣਾ ਦਸ ਦਸ ਗਿਆਰਾਂ ਦਿਨਾਂ ਦਾ ਜੀ। ਦੇਖੋ ਜੀ, ਬੱਚੇ ਬਹੁਤ ਸੋਹਣੇ ਆਏ ਨੇ ਜੀ ਆਪਣੇ ਬੱਬਰ ਬੁੱਲ ਦੇ ਲੇਲ ਖੁਰਦ ਵਾਲੇ ਦੇ, ਬਹੁਤ ਚੰਗੀ ਬਿਊਟੀ ਦੇ ਜੀ। ਬਾਕੀ ਤੁਸੀਂ ਦੇਖ ਸਕਦੇ ਹੋ, ਆ ਗਈਆਂ ਆਪਣੀਆਂ ਝੋਟੀਆਂ ਵੀ ਵਧੀਆ, ਥਣ ਥਣੌਟ ਬਹੁਤ ਸੋਹਣਾ ਜੀ। ਤੇ ਆਹ ਆ ਗਿਆ ਜੀ ਆਪਣਾ ਐਚ ਐਲ ਡੀ ਬੀ ਦਾ, ਤੇ ਮਾਦਰ ਇਹਦੀ ਆ ਬੈਠੀ ਹੈ। ਇਹਦਾ ਚੌਵੀ ਲੀਟਰ ਅੱਠ ਸੌ ਚਾਲੀ ਗ੍ਰਾਮ ਦਾ ਮਿਲਕ ਰਿਕਾਰਡ ਰਿਹਾ ਜੀ ਇਹਦਾ ਵੀ, ਬਹੁਤ ਚੰਗੀ ਮੱਝ ਹੈ ਜੀ। ਠੀਕ ਹੈ, ਧੰਨਵਾਦ ਦੋਸਤੋ।